ਰਹਿ ਗਏ ਇਕੱਲੇ।
ਹੂੰ।
ਕੁੜੀ ਸਾਡੀ ਅੱਜ ਚੜ ਗਈ ਜਹਾਜ਼ੇ ਨਾਲ ਫੇਰ ਵਾਪਸ।
ਗਈ ਵਾਪਸ ਫਿਰ, ਉਹਨੇ ਜਾਣਾ ਹੀ ਸੀ ਹੁਣ।
Good morning, have a nice day. Good morning ਜੀ।
Good evening.
Good evening ਆ, ਗੁੱਡ ਈਵਨਿੰਗ। ਅੱਖਾਂ ਦੇ ਡਾਰਕ ਸਰਕਲ ਪੈ ਗਏ ਮੰਮੀ, ਹਾਏ ਮੈਂ ਕੀ ਕਰਾਂਗਾ?
ਤੇ ਫੋਨ ਘੱਟ ਵੇਖਿਆ ਕਰ।
ਫੋਨ ਤਾਂ ਮੈਂ ਜਮਾਂ ਹੀ ਨਹੀਂ ਚਲਾਉਂਦਾ।
ਚਲਾਉਂਦਾ ਕਿਉਂ ਨਹੀਂ ਤੂੰ?
Good morning, nice day. ਮਲਾ ਜੋਲ ਮਰ ਗਈ ਮੇਰੇ। ਤੇਰੇ ਤਾਂ ਨਹੀਂ ਗਈ, ਤੇਰੇ ਤਾਂ ਗੋਲ ਲੈਣਾ। Good morning. ਕਹਿੰਦੇ ਮਰ ਗਈ।
ਹੂੰ।
ਕੁੜੀ ਸਾਡੀ ਅੱਜ ਚੜ ਗਈ ਜਹਾਜ਼ੇ ਨਾਲ ਫੇਰ ਵਾਪਸ।
ਗਈ ਵਾਪਸ ਫਿਰ, ਉਹਨੇ ਜਾਣਾ ਹੀ ਸੀ ਹੁਣ।
Good morning, have a nice day.
Good evening.
Good evening ਆ, ਗੁੱਡ ਈਵਨਿੰਗ। ਅੱਖਾਂ ਦੇ ਡਾਰਕ ਸਰਕਲ ਪੈ ਗਏ ਮੰਮੀ, ਹਾਏ ਮੈਂ ਕੀ ਕਰਾਂਗਾ?
ਤੇ ਫੋਨ ਘੱਟ ਵੇਖਿਆ ਕਰ।
ਫੋਨ ਤਾਂ ਮੈਂ ਜਮਾਂ ਹੀ ਨਹੀਂ ਚਲਾਉਂਦਾ।
ਚਲਾਉਂਦਾ।